ਪੰਜਾਬੀ ਗੱਲਬਾਤ ਚੈਨਲ ਦਾ ਅੱਜ ਖਨੌਰੀ ਬਾਰਡਰ ਤੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਧੰਨਵਾਦ ਨਾਲ ਹੀ ਗੁਰਦੇਵ ਸਿੰਘ ਕੈਮਰਾਮੈਨ ਦਾ ਵੀ ਕਰਦਾ, ਜਿਨ੍ਹਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਵੀ ਬਹੁਤ ਜ਼ਿਆਦਾ ਹਿੱਸਾ ਪਾਇਆ। ਹਾਜ਼ਰੀ ਬਹੁਤ ਹੀ ਉੱਥੇ ਅੰਦੋਲਨ ਦੇ ਵਿੱਚ, ਹਰ ਮੂਵਮੈਂਟ ਲੋਕਾਂ ਤੱਕ ਪਹੁੰਚਦੀ ਰਹੀ ਤੇ ਹੁਣ ਵੀ ਖਨੌਰੀ ਬਾਰਡਰ ਤੇ ਵੀ ਇਹ ਪਹੁੰਚਾ ਰਹੇ ਆ। ਸੋ ਗੱਲਬਾਤ ਕਰਦੇ ਹਾਂ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ 'ਤੇ ਬੈਠਣ ਦੀ ਜ਼ਰੂਰਤ ਕਿਉਂ ਪਈ। ਤੁਸੀਂ ਸਾਰੇ ਹੀ ਜਾਣਦੇ ਹੋ, ਤੇਰਾਂ ਫਰਵਰੀ ਨੂੰ ਜਦੋਂ ਦਿੱਲੀ ਜਾਣ ਵਾਸਤੇ ਗੈਰ ਰਾਜਨੀਤਿਕ ਮੋਰਚੇ ਨੇ ਫੈਸਲਾ ਲਿਆ, ਜਿਸ ਦੇ ਵਿੱਚ ਪੰਜਾਬ ਦੀਆਂ ਕੋਟ ਬੁੱਢਾ, ਖੋਸਾ, ਸੁਖਜੀਤ ਸਿੰਘ ਜੀ ਹਰਦੋ ਝੰਡੇ ਜਿਹਨਾਂ ਦੇ ਪ੍ਰਧਾਨ ਆ ਉਹ, ਹੋਰ ਜਥੇਬੰਦੀਆਂ ਆਦਿ ਨਾਲ ਇਹਦੇ ਵਿੱਚ ਜਿਹੜੀਆਂ ਮੌਜੂਦ ਸੀ ਤੇ ਬਾਕੀ ਪੂਰੇ ਦੇਸ਼ ਦੀਆਂ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਜੋ ਪਿਛਲੀਆਂ ਮੰਗਾਂ ਸੀ ਆਪਣੀਆਂ ਮੰਨੀਆਂ ਸਰਕਾਰ ਨੇ ਐਮ ਐਸ ਪੀ ਸਮੇਤ, ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕੀਤਾ ਤੇ ਉਹ ਜਿਹੜਾ ਅੰਦੋਲਨ ਆਪਾਂ ਪਿੱਛੇ ਦੋ ਹਜ਼ਾਰ ਚੌਵੀ ਵਾਸਤੇ ਛੱਡ ਕੇ ਆਏ ਸੀ ਕਿ ਇਹਨੂੰ ਅਸੀਂ ਜੇ ਨਾ ਲਾਗੂ ਕੀਤੀਆਂ ਮੰਗਾਂ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੁਬਾਰਾ ਫੇਰ ਦਿੱਲੀ ਦੇ ਵਿੱਚ ਆ ਕੇ ਬੈਠਾਂਗੇ। ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ ਆ ਕੇ ਬਹੁਤੀਆਂ ਜਥੇਬੰਦੀਆਂ ਕੁਛ ਚੋਣਾਂ ਦੇ ਵਿੱਚ ਪੈ ਗਏ, ਕੁਛ ਆਪਣੇ ਆਪਣੇ ਵਿਚਾਰਾਂ ਦੇ ਹਿਸਾਬ ਨਾਲ ਅਲੱਗ-ਅਲੱਗ ਜਥੇਬੰਦੀਆਂ ਹੋ ਗਈਆਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਦੁਬਾਰਾ ਗੈਰ ਰਾਜਨੀਤਿਕ ਮੋਰਚਾ ਤਿਆਰ ਕੀਤਾ। ਚਾਰ ਸਾਲ ਦੀ ਬਹੁਤ ਜ਼ਿਆਦਾ ਜੱਦੋ-ਜਹਿਦ ਦੇ ਨਾਲ ਜ਼ਿਆਦਾਤਰ ਮੈਂ ਮੀਟਿੰਗਾਂ ਦੇ ਲਾਗੇ ਹੋ ਕੇ ਵੇਖਿਆ ਤੇ ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ ਕਿ ਜਿਹੜੀ ਕਿਸਾਨੀ ਦੇ ਮੁੱਦੇ ਵਿੱਚ ਰਹਿ ਗਏ, ਰੁਲ ਗਏ, ਜਾਂ ਜਿਹੜੀ ਸਰਕਾਰ ਨੇ ਮੰਗਾਂ ਜਿਹੜੀਆਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਦੁਬਾਰਾ ਹੰਭਲਾ ਮਾਰਿਆ ਬੜੀ ਜ਼ੋਰ ਨਾਲ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਕਿ ਉਹਨਾਂ ਨੂੰ ਦੁਬਾਰਾ ਬੈਠਣਾ ਕਿਉਂ ਕਿਹਾ ਪਿਆ ਮਰਨ ਵਰਤ 'ਤੇ। ਨੌ ਮਹੀਨੇ ਲਗਾਤਾਰ ਅੰਦੋਲਨ ਚੱਲਣ ਤੱਕ ਅੰਦੋਲਨ ਦੀ ਮੂਵਮੈਂਟ ਜਿਹੜੀ ਸੀ ਗੌਰਮੈਂਟ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ ਤੇ ਕੁਝ ਸਾਡੇ ਸਾਥੀ ਜਿਹੜੇ ਦੂਰ ਹੋਣ ਕਰਕੇ ਸਾਡਾ ਏਕਤਾ, ਸਾਡੀ ਸੰਗਤ ਘਟ ਗਈ। ਉਹਦੇ ਕਰਕੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਜਾਂ ਤੇ ਮੈਂ ਖੁਦ ਹੈ ਨਹੀਂ ਤੇ ਜਾਂ ਮੈਂ ਆਪਣੇ ਸਰੀਰ ਦੇ ਵਿੱਚੋਂ ਲਗਾਤਾਰ ਚਾਹੇ ਆਪਣੀ ਜਿਹੜੀ ਜ਼ਿੰਦਗੀ ਆ ਇਹਨੂੰ ਦੁਨੀਆ ਦੇ ਉੱਤੋਂ ਵਾਰ ਜੂੰਗਾ। ਸੋ ਉਹਨਾਂ ਨੇ ਜਦੋਂ ਕੋਈ ਸਾਥੀਆਂ ਨੇ ਸਾਥ ਛੱਡ ਦਿੱਤਾ ਤੇ ਫਿਰ ਉਹ ਜਿਹੜਾ ਯੋਧਾ, ਜਿਵੇਂ ਲਿਖਿਆ, ਮੋਹਿ ਮਰਨੇ ਕਾ ਚਾਉ ਹੈ ਮਰੂ ਤੋ ਹਰ ਕੇ ਦੁਆਰ, ਸੋ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾ ਕੇ ਆਪਣੀ ਜ਼ਿੰਦਗੀ ਨੂੰ ਇਹਨਾਂ ਲੋਕਾਂ ਦੇ ਲੇਖੇ ਲਾਉਣ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ, ਇਹ ਬਲੀਦਾਨ ਕਰਨ ਵਾਸਤੇ ਸੋਚਿਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਖਨੌਰੀ ਬਾਰਡਰ ਤੋਂ ਕਿ ਅੱਜ ਉਹਨਾਂ ਨੂੰ ਬਾਈ ਦਿਨ ਹੋ ਗਏ ਇਸ ਅੰਦੋਲਨ ਨੂੰ ਚਲਾਉਂਦਿਆਂ, ਮਰਨ ਵਰਤੇ ਬੈਠਿਆਂ। ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਉਹਨਾਂ ਦਾ ਸਹਿਯੋਗ ਕਰਨ। ਸੰਗਤਾਂ ਆ ਵੀ ਬਹੁਤ ਰਹੀਆਂ, ਬਹੁਤ ਲੋਕ ਆਪ ਮੁਹਾਰੇ ਵੀ ਪਿੰਡਾਂ ਵਿੱਚੋਂ ਚੱਲ ਪਏ ਆ। ਤੇ ਜਦੋਂ ਨੌਜਵਾਨ ਸਾਥ ਦੇਣਗੇ ਅੰਦੋਲਨ ਦਾ ਤੇ ਇਸ ਬੁੱਢੇ ਭਗਤ ਸਿੰਘ ਦਾ, ਉਦੋਂ ਇਹ ਅੰਦੋਲਨ ਆਪਾਂ ਜਿੱਤ ਕੇ ਇੱਥੋਂ ਜਾਵਾਂਗੇ। ਮੈਂ ਦੁਬਾਰਾ ਫੇਰ ਅਪੀਲ ਕਰਦਾ, ਵੱਡੇ ਪੱਧਰ ਤੇ ਖਨੌਰੀ ਬਾਰਡਰ ਉੱਪਰ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।